ਇਹ ਕੀ ਐ ਇਹਦੇ ਵਿੱਚ? ਕੀ ਆ ਇਹ?
ਕੀੜਾ।
ਤੇ ਕੀੜਾ ਲਿਆਂਦਾ ਤੇ ਆਪਾਂ ਕੱਢਦੇ ਆਂ ਘੋਗਾ, ਹਨਾ? ਘੋਗਾ ਈ ਹੁੰਦਾ ਨਾ?
ਘੋਗਾ।
ਕਿਹੜੇ ਚ? ਹੈਂ?
ਇੱਧਰਲੀ ਤੇ ਇੱਧਰਲੀ।
ਇਹਦੇ ਚ ਦੇਖਦੇ ਆ ਘੋਗਾ ਨਿਕਲੂਗਾ ਕਿ ਨਹੀਂ। ਚੱਲ। ਨਿਕਲੂਗਾ ਇਹ।
ਉਹ ਮਾਰਨ ਲੱਗ ਗਿਆ ਛਿੱਟੇ ਜਿਹੇ।
ਇਹ।
ਵਿੱਚ ਵਿੱਚ ਡੱਕਿਆਂ ਵਿੱਚ ਕਰਨਾ।
ਇਹ।
ਇਹ ਫੜ ਲਿਆ।
ਹੈਂ?
ਫੜ ਲਿਆ ਕੀੜਾ।
ਬਾਹਰ ਵੀ ਕੱਢ ਘੋਗੇ ਨੂੰ।
ਘੋਗਾ ਨਹੀਂ ਬਾਹਰ ਆਉਂਦਾ।
ਘੋਗਾ ਕਿਵੇਂ ਬਾਹਰ? ਇਹਦਾ ਹੋਏ ਘੋਗਾ।
ਨਹੀਂ ਫੜਿਆ ਯਾਰ, ਹੈ ਹੀ ਨਹੀਂ ਇਹਦੇ ਵਿੱਚ।
ਹੈਗਾ, ਉਹ ਚੈੱਕ ਕਰ।
ਹੈਂ?
ਗਇਆ।
ਚੱਲ ਬਾਹਰ ਕੱਢ ਫਿਰ ਕੀੜੇ ਨੂੰ, ਹੁਣ ਬਚਾ ਵੀ ਇਹਨੂੰ। ਘੋਗਾ ਕਿੱਥੇ ਆ?
ਭੱਜ ਗਿਆ।
ਤੂੰ ਕੱਲਾ ਕੀੜਾ ਖਿੱਚਣਾ ਸੀ ਬਾਹਰ, ਉਹਦੇ ਨਾਲ ਫਿਰ ਉਹ ਆਉਂਦਾ।
ਹੋਰ।
ਲੱਭੋ ਇੱਥੇ।
ਹੁਣ ਕਿੱਥੇ ਤੇ ਹੁੰਦਾ, ਉਹ ਭੱਜ ਗਿਆ।
ਜਾ ਯਾਰ।
ਹੋਰ ਸਿੱਟਦੇ ਆਪਾਂ।
ਸਿੱਟੀ। ਕਿੱਥੇ ਕੀੜਾ? ਇੱਧਰ ਆ ਦੇ।
ਭਰਾਵਾ।
ਆ ਦੇ ਓਏ, ਇਹਦੇ ਚ ਸਿੱਟ। ਇਹਦੇ ਚ। ਘੋਗਾ ਬਾਹਰ ਕੱਢਣਾ ਆਪਾਂ।
ਘੋਗਾ ਨਹੀਂ ਨਿਕਲਦਾ।
ਕਿਉਂ?
ਕੀੜਾ ਬਾਹਰ ਆ ਗਿਆ।
ਓਏ, ਮਿੱਟੀ ਨਾ ਵਿੱਚ ਪਾ ਦੀਂ ਉਹਦੇ ਤੂੰ। ਉਹ ਮਿੱਟੀ। <laughs> ਹਟ ਜਾ ਯਾਰ।
ਕੀੜੇ ਦਾ ਲਹੂ ਪੀਤਾ ਜਵਾਕ ਦਾ।
ਕੀ ਸੁੱਟ ਗਏ?
ਹਟਦੇ ਆ।
ਉੱਤੇ। ਆ ਬਾਹਰ ਨਿਕਲ ਆਉਂਦਾ।
ਹੁਣ ਨਹੀਂ ਨਿਕਲਦਾ।